ਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਬਦਲਾਵ ਦੇ ਨਾਮ ਤੇ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਉਮੀਦਵਾਰ ਹੁਣ ਮੌਜੂਦਾ ਵਿਧਾਇਕ ਨੇ, ਲੇਕਿਨ ਇਹਨਾਂ ਮੌਜੂਦਾ ਵਿਧਾਇਕਾਂ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਹੈ। ਜਿੱਥੇ ਕਿ ਇੱਕ ਪਾਸੇ ਮੀਡੀਆ ਜਿਹੜਾ ਨਿਰਪੱਖ ਹੈ, ਨਿਰਪੱਖ ਹੋ ਕੇ ਗੱਲ ਕਰਦਾ ਹੈ, ਲੇਕਿਨ ਜਦੋਂ ਇਹਨਾਂ ਦੇ ਗੁੱਝੇ ਰਾਜ ਫੜੇ ਜਾਂਦੇ ਨੇ, ਜਦੋਂ ਇਹ ਗਲਤੀਆਂ ਕਰਦੇ ਫੜੇ ਜਾਂਦੇ ਨੇ, ਤਾਂ ਫਿਰ ਇਹ ਪੱਤਰਕਾਰਾਂ ਉੱਤੇ ਪਰਚੇ ਕਰ ਦਿੰਦੇ ਨੇ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ। ਹਲਕਾ ਰਾਮਪੁਰਾ ਫੂਲ ਦੇ ਮੌਜੂਦਾ ਵਿਧਾਇਕ ਬਲਕਾਰ ਸਿੰਘ ਸਿੱਧੂ, ਜੋ ਆਮ ਆਦਮੀ ਪਾਰਟੀ ਦੇ ਹਲਕਾ ਰਾਮਪੁਰਾ ਫੂਲ ਤੋਂ ਮੌਜੂਦਾ ਵਿਧਾਇਕ ਨੇ, ਮੌਜੂਦਾ ਵਿਧਾਇਕ ਹੋਣ ਦੇ ਨਾਲ ਨਾਲ ਪੰਜਾਬ ਦੇ ਸੱਭਿਆਚਾਰਕ ਨਾਮਵਰ ਗਾਇਕ ਵੀ ਨੇ। ਜੇ ਗੱਲ ਕਰੀਏ ਬਲਕਾਰ ਸਿੰਘ ਸਿੱਧੂ ਦੀ, ਬਲਕਾਰ ਸਿੰਘ ਸਿੱਧੂ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੇ ਕਿਸੇ ਖਾਸਮ ਖਾਸ ਪਾਰਟੀ ਵਰਕਰ ਨਾਲ ਗੱਲਬਾਤ ਕੀਤੀ ਸੀ। ਉੱਥੇ ਵੋਟਰਾਂ ਦੀਆਂ ਪਤਨੀਆਂ, ਉਹਨਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਗਈ ਕਿ ਸਾਡੇ ਕੋਲ ਛੱਡ ਜਾਂਦੇ ਨੇ, ਆਪ ਕਿਤੇ ਚਲੇ ਜਾਂਦੇ ਨੇ। ਮਜ਼ਾਕ ਉਡਾਇਆ ਗਿਆ ਆਪਣੇ ਹਲਕੇ ਦੀਆਂ ਮਹਿਲਾਵਾਂ ਦਾ, ਜਿਨ੍ਹਾਂ ਨੇ ਬਦਲਾਵ ਦੇ ਨਾਮ ਤੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਇਹਨਾਂ ਮੌਜੂਦਾ ਵਿਧਾਇਕਾਂ ਨੂੰ ਵੋਟਾਂ ਪਾਈਆਂ ਸੀ। ਲੇਕਿਨ ਅਜਿਹੀ ਜਿਹੜੀ ਸ਼ਬਦਾਵਲੀ ਹੈ, ਕੋਈ ਅਨਪੜ੍ਹ ਵੀ ਬੰਦਾ ਜਿਹੜਾ ਨਹੀਂ ਵਰਤਦਾ, ਜਿਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ, ਗੰਦੇ ਲਫ਼ਜ਼ ਬੋਲੇ ਗਏ ਬਲਕਾਰ ਸਿੰਘ ਸਿੱਧੂ ਦੇ ਦੁਆਰਾ ਆਪਣੇ ਵੋਟਰਾਂ ਦੀਆਂ ਪਤਨੀਆਂ ਦੇ ਖਿਲਾਫ। ਜਿਵੇਂ ਹੀ ਸੋਸ਼ਲ ਮੀਡੀਆ ਤੇ ਉਹ ਵੀਡੀਓ ਵਾਇਰਲ ਹੋਈ, ਮਨਿੰਦਰਜੀਤ ਸਿੰਘ ਸਿੱਧੂ ਤੇ ਪਰਚਾ ਕਰ ਦਿੱਤਾ ਜਾਂਦਾ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਦੇ PA ਦੇ ਕਹਿਣ ਤੇ। ਮਾਮਲਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਜਿੰਨੇ ਵੀ ਪੱਤਰਕਾਰ ਭਾਈਚਾਰਾ ਨੇ, ਉਹ ਪੱਖ ਪੂਰ ਰਹੇ ਨੇ ਮਨਜਿੰਦਰ ਸਿੰਘ ਸਿੱਧੂ ਦਾ, ਜੋ ਇੱਕ ਪੰਜਾਬ ਦੇ ਬੜੇ ਨਾਮੀ ਗ੍ਰਾਮੀ ਪੱਤਰਕਾਰ ਨੇ। ਲੇਕਿਨ ਜਿਹੜੇ ਬਲਕਾਰ ਸਿੰਘ ਸਿੱਧੂ ਨੇ, ਉਹਨਾਂ ਵੱਲੋਂ ਪਹਿਲਾਂ ਤਾਂ ਗੰਦੀ ਭੱਦੀ ਜਿਹੜੀ ਜਿਸ ਦੀ ਗਰਿਮਾ ਹੋਣੀ ਚਾਹੀਦੀ ਸੀ, ਉਹ ਸ਼ਬਦਾਵਲੀ ਪੰਜਾਬ ਦੀਆਂ ਮਹਿਲਾਵਾਂ ਦੇ, ਔਰਤਾਂ ਦੇ ਖਿਲਾਫ ਵਰਤੀ ਗਈ, ਖਾਸ ਕਰਕੇ ਹਲਕਾ ਰਾਮਪੁਰਾ ਫੂਲ ਤੋਂ, ਜਿਨ੍ਹਾਂ ਨੇ 2022 ਦੇ ਵਿੱਚ ਬਲਕਾਰ ਸਿੰਘ ਸਿੱਧੂ ਨੂੰ ਭਾਰੀ ਵੋਟਾਂ ਪਾ ਕੇ ਜਿਤਵਾਇਆ, ਲੇਕਿਨ ਜਿੱਤਣ ਤੋਂ ਬਾਅਦ ਕਿਸ ਤਰ੍ਹਾਂ ਦੀ ਗੁੰਡਾਗਰਦੀ ਕਰ ਰਹੇ ਨੇ। ਦੂਸਰੇ ਪਾਸੇ ਜੇਕਰ ਕੋਈ ਇਹਨਾਂ ਦੇ ਖਿਲਾਫ ਆਵਾਜ਼ ਚੁੱਕਦਾ ਹੈ ਤਾਂ ਉਹਨਾਂ ਉੱਤੇ ਝੂਠੇ ਪਰਚੇ ਕਰਾ ਦਿੱਤੇ ਜਾਂਦੇ ਨੇ। PA ਨੇ ਇਲਜ਼ਾਮ ਲਗਾਇਆ ਹੈ ਕਿ ਇਹ ਐਡੀਟਿੰਗ ਕੀਤੀ ਹੋਈ ਵਾਇਸ ਹੈ, ਇਹ AI software ਦੀ ਮਦਦ ਲਈ ਗਈ ਹੈ। ਲੇਕਿਨ ਮਨਜਿੰਦਰਜੀਤ ਸਿੰਘ ਸਿੱਧੂ ਦੇ ਕੋਲ ਉਹ ਸਬੂਤ ਕਿਵੇਂ ਆਏ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਦਾ ਖੁਲਾਸਾ ਕਰਨਗੇ। ਮਨਿੰਦਰਜੀਤ ਸਿੰਘ ਸਿੱਧੂ ਦੀ ਅਸੀਂ ਵੀ ਸਪੋਰਟ ਕਰਦੇ ਹਾਂ, ਕਿਉਂਕਿ ਜੇ ਮੀਡੀਆ ਨਿਰਪੱਖ ਹੈ, ਅਖਬਾਰਾਂ ਨਿਰਪੱਖ ਨੇ, ਸੋਸ਼ਲ ਮੀਡੀਆ ਨਿਰਪੱਖ ਹੈ, ਲੇਕਿਨ ਜੇਕਰ ਤੁਸੀਂ ਗਲਤੀਆਂ ਕਰੋਗੇ ਤਾਂ ਉਸ ਨੂੰ ਅਸੀਂ ਜੱਗ ਜ਼ਾਹਿਰ ਕਰਾਂਗੇ। ਮਨਿੰਦਰਜੀਤ ਸਿੰਘ ਸਿੱਧੂ ਵੱਲੋਂ ਵੀ ਪਲਟਵਾਰ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ, ਭਾਵੇਂ ਇੱਕ ਨਹੀਂ, ਭਾਵੇਂ ਮੇਰੇ ਤੇ 100 FIR ਤੁਸੀਂ ਦਰਜ ਕਰਵਾ ਲਓ, ਲੇਕਿਨ ਮੈਂ ਤੁਹਾਡੇ ਸਾਰੇ ਕੱਚੇ ਚਿੱਠੇ ਖੋਲ੍ਹ ਕੇ ਛੱਡਾਂਗਾ। ਧੰਨਵਾਦ।